ਅੱਜ ਹੈ ਪੰਜਵੇਂ ਦਿਨ ਦਾ ਨਰਾਤਾ, ਜਿਸ ਦਿਨ ਦੇਵੀ ਮਾਂ ਸਕੰਦ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ, ਜਿਸ ਦੇ ਨਾਲ ਹਰ ਇੱਕ ਦੀ ਝੋਲੀ ਭਰ ਜਾਂਦੀ ਹੈ। ਜੀ ਹਾਂ, ਸ਼ਾਰਦੀਆ ਨਰਾਤੇ ਦਾ ਤਿਉਹਾਰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਹ ਸਮਾਂ ਦੇਵੀ ਦੁਰਗਾ ਦੀ ਪੂਜਾ ਦੇ ਲਈ ਸਭ ਤੋਂ ਮਹੱਤਵਪੂਰਨ ਹੈ। ਕਿਹਾ ਜਾਂਦਾ ਹੈ ਕਿ ਇਸ ਸਮੇਂ ਦੌਰਾਨ ਮਾਤਾ ਰਾਣੀ ਦੀ ਵਿਸ਼ੇਸ਼ ਪੂਜਾ ਕਰਨ ਦੇ ਨਾਲ ਸ਼ਰਧਾਲੂਆਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ। ਇਸ ਦੇ ਨਾਲ ਹੀ ਮਾਂ ਦਾ ਆਸ਼ੀਰਵਾਦ ਵੀ ਮਿਲਦਾ ਹੈ। ਮਾਂ ਦੁਰਗਾ ਦੇ ਵੱਖ-ਵੱਖ ਰੂਪਾਂ ਦੀ ਪੂਜਾ ਨਰਾਤੇ ਦੇ ਵੱਖੋ ਵੱਖਰੇ ਦਿਨ ਕੀਤੀ ਜਾ ਰਹੀ ਹੈ ਤੇ ਉਸੇ ਦਿਨ ਪੰਜਵੇਂ ਦਿਨ ਦੀ ਗੱਲ ਕਰਦੇ ਹਾਂ, ਜਿਸ ਦਿਨ ਸਕੰਦ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਤੇ ਇਸ ਦਿਨ ਚਾਰ ਬਾਹਾਂ ਕਿਹਾ ਜਾਂਦਾ ਹੈ ਮਾਤਾ ਦੀਆਂ ਨੇ ਤੇ ਕਮਲ ਦੇ ਫੁੱਲ ਤੇ ਮਾਂ ਬੈਠੀ ਹੋਈ ਹੈ। ਇਸ ਨੂੰ ਪਦਮਾਸਨਾ ਦੇਵੀ ਵੀ ਕਿਹਾ ਜਾਂਦਾ ਹੈ। ਉਹਨਾਂ ਦੀ ਗੋਦ ਦੇ ਵਿੱਚ ਕਾਰਤਿਕੇ ਵੀ ਵਿਰਾਜਮਾਨ ਨੇ। ਪੂਜਾ ਕਰਕੇ ਕਾਰਤਿਕੇ ਖੁਦ ਪੂਜਿਆ ਜਾਂਦਾ ਹੈ। ਆਓ ਜਾਣਦੇ ਹਾਂ ਕਿ ਮਾਂ ਸਕੰਦ ਮਾਤਾ ਦੀ ਪੂਜਾ ਦੀ ਵਿਧੀ ਕੀ ਹੈ। ਤਾਂ ਸਭ ਤੋਂ ਪਹਿਲਾਂ ਕਿ ਮਾਂ ਸਕੰਦ ਮਾਤਾ ਦਾ ਰੂਪ ਮਨਮੋਹਕ ਹੈ। ਉਹਨਾਂ ਦੀਆਂ ਚਾਰ ਬਾਹਾਂ ਨੇ। ਉਹਨਾਂ ਦੇ ਦੇਵੀ ਨੇ ਬਾਲ ਕਾਰਤਿਕੇ ਨੂੰ ਆਪਣੀ ਸੱਜੀ ਬਾਂਹ ਦੇ ਵਿੱਚ, ਗੋਦ ਦੇ ਵਿੱਚ ਫੜਿਆ ਹੋਇਆ। ਇਸ ਤੋਂ ਇਲਾਵਾ ਸੱਜੀ ਬਾਂਹ ਦੇ ਹੇਠਲੇ ਹਿੱਸੇ ਦੇ ਵਿੱਚ ਕਮਲ ਦਾ ਫੁੱਲ ਹੈ। ਮਨ ਚਾਹਾ ਫਲ ਪ੍ਰਾਪਤ ਹੁੰਦਾ ਹੈ ਅਗਰ ਮਨ ਲਾ ਕੇ ਪੂਜਾ ਕੀਤੀ ਜਾਏ ਤੇ ਦੇਵੀ ਦਾ ਵਾਹਨ ਸ਼ੇਰ ਹੈ। ਅਗਰ ਪੂਜਾ ਦੀ ਵਿਧੀ ਦੀ ਗੱਲ ਕਰ ਲਈਏ ਤਾਂ ਖਾਸ ਨਿਯਮਾਂ ਦਾ ਪਾਲਣ ਕੀਤਾ ਜਾਂਦਾ ਹੈ। ਦੇਵੀ ਨੂੰ ਸਜਾਉਣ ਦੇ ਲਈ ਸੁੰਦਰ ਰੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ। ਕੁਮਕੁਮ, ਆਕਰਸ਼ਿਤ ਫੁੱਲ ਆਦਿ ਜ਼ਰੂਰ ਪੂਜਾ ਦੇ ਵਿੱਚ ਸ਼ਾਮਲ ਕਰਨੇ ਚਾਹੀਦੇ ਨੇ ਤੇ ਸਭ ਤੋਂ ਪਹਿਲਾਂ ਚੰਦਨ ਦੀ ਲੱਕੜੀ ਜ਼ਰੂਰ ਲਗਾਓ। ਇਸ ਦੇ ਬਾਅਦ ਮਾਤਾ ਦੇ ਸਾਹਮਣੇ ਘਿਓ ਦਾ ਦੀਵਾ ਜਗਾ ਕੇ ਆਰਤੀ ਕਰੋ। ਦੇਵੀ ਮਾਂ ਨੂੰ ਤੁਸੀਂ ਕੇਲੇ ਫਲ ਦੇ ਵਜੋਂ ਚੜਾ ਸਕਦੇ ਹੋ, ਬਿਲਕੁਲ ਵੀ ਇਹ ਗੱਲ ਨਾ ਭੁੱਲਿਓ। ਸੋ ਇਹ ਸੀ ਪੂਜਾ ਦੀ ਵਿਧੀ। ਮਾਤਾ ਰਾਣੀ ਸਭ ਦੀਆਂ ਝੋਲੀਆਂ ਭਰ ਦੇਵੇ। ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ।